ਥੱਪੜ ਮਾਰ ਕੇ ਜਿੱਤਿਆ ਜੁਝਾਰ ਸਿੰਘ, ਪਾਵਰ ਸਲੈਪ ਮੁਕਾਬਲਾ ਜਿੱਤਣ ਵਾਲਾ ਬਣਿਆ ਪਹਿਲਾ ਸਿੱਖ। ਚਮਕੌਰ ਸਾਹਿਬ ਨਾਲ ਸੰਬੰਧਿਤ ਹੈ ਸਿੱਖ ਨੌਜਵਾਨ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦੇ ਜੁਝਾਰ ਸਿੰਘ ਅਬੂ ਧਾਬੀ 'ਚ ਹੋਏ ਪਾਵਰ ਸਲੈਪ ਮੁਕਾਬਲੇ ਦੇ ਪਹਿਲੇ ਸਿੱਖ ਚੈਂਪੀਅਨ ਬਣ ਗਏ ਨੇ। ਉਹਨਾਂ ਨੇ ਚੌਵੀ ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੂਸ਼ਕਾ ਨੂੰ ਇੱਕ ਥੱਪੜ ਮਾਰ ਕੇ ਹਰਾਇਆ। ਜੁਝਾਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਤੇ ਅਬੂ ਧਾਬੀ 'ਚ ਹੋਏ ਮੁਕਾਬਲੇ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਵੀਡੀਓ 'ਚ ਜੁਝਾਰ ਸਿੰਘ ਨੱਚਦੇ ਹੋਏ ਵਿਖਾਈ ਦੇ ਰਹੇ ਨੇ। ਜਿੱਤਣ ਤੋਂ ਬਾਅਦ ਉਹ ਕਹਿੰਦਾ ਏ, ਮੈਂ ਜੇਤੂ ਹਾਂ। ਚੌਵੀ ਅਕਤੂਬਰ ਨੂੰ ਉਸ ਨੇ ਦੁਬਈ 'ਚ ਮੁਕਾਬਲੇ ਦੇ ਤੀਜੇ ਦੌਰ 'ਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਥੱਪੜ ਨਾਲ ਹਿਲਾ ਕੇ ਰੱਖ ਦਿੱਤਾ। ਇਸ ਤੋਂ ਪਹਿਲਾਂ ਜੁਝਾਰ ਅਤੇ ਗਲੁਸ਼ਕਾ ਵਿਚਕਾਰ ਸਿੱਕਾ ਟੋਸ ਹੋਇਆ। ਗਲੁਸ਼ਕਾ ਨੇ ਟੋਸ ਜਿੱਤਿਆ ਤੇ ਜੁਝਾਰ ਤੇ ਪਹਿਲਾ ਥੱਪੜ ਮਾਰਿਆ। ਥੱਪੜ ਨਾਲ ਜੁਝਾਰ ਇੱਕ ਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਨੇ ਗਲੁਸ਼ਕਾ ਨੂੰ ਥੱਪੜ ਮਾਰਿਆ, ਪਰ ਗਲੁਸ਼ਕਾ ਹਿੱਲਿਆ ਨਹੀਂ। ਪਹਿਲੇ ਦੌਰ 'ਚ ਜੁਝਾਰ ਨੂੰ ਨੌਂ ਅੰਕ ਮਿਲੇ, ਜਦੋਂ ਕਿ ਗਲੁਸ਼ਕਾ ਨੂੰ ਦਸ ਅੰਕ ਮਿਲੇ। ਦੂਜੇ ਦੌਰ 'ਚ ਗਲੁਸ਼ਕਾ ਦੇ ਥੱਪੜ ਨਾਲ ਜੁਝਾਰ ਦੀ ਇੱਕ ਅੱਖ ਜ਼ਖਮੀ ਹੋ ਗਈ, ਜਿਸ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ 'ਚ ਗਲੁਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿੱਲਿਆ ਨਹੀਂ। ਇਸ ਨਾਲ ਉਸ ਨੂੰ ਦਸ ਅੰਕ ਮਿਲੇ। ਤੀਜੇ ਦੌਰ ਦੇ ਆਖਰੀ ਥੱਪੜ 'ਚ ਜੁਝਾਰ ਦੇ ਥੱਪੜ ਦੇ ਨਾਲ ਗਲੁਸ਼ਕਾ ਬੁਰੀ ਤਰ੍ਹਾਂ ਹਿੱਲ ਗਿਆ ਅਤੇ ਜਿਸ ਕਾਰਨ ਜੁਝਾਰ ਨੂੰ ਕੁੱਲ ਉਨੱਤੀ ਅੰਕ ਮਿਲੇ ਅਤੇ ਗਲੁਸ਼ਕਾ ਨੂੰ ਸਤਾਈ ਅੰਕ ਮਿਲੇ, ਜਿਸ ਕਾਰਨ ਜੁਝਾਰ ਸਿੰਘ ਨੂੰ ਜੇਤੂ ਐਲਾਨ ਦਿੱਤਾ ਗਿਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ। ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ, ਪਾਵਰ ਸਲੈਪ U F C ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ। ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁੱਲ ਖੰਨਾ, ਜੋ ਕਿ veteran M M A fighter ਹੈ ਸਾਡੇ ਇੰਡੀਆ ਦਾ, ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਹੈ ਤੇ P C F L management team ਦਾ, ਜਿਹਦੇ ਕਿ ਪੰਕਜ ਖੰਨਾ ਜੀ ਓਨਰ ਨੇ, ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ। ਸੋ ਬਹੁਤ ਬਹੁਤ ਧੰਨਵਾਦ P C F L management ਤੇ ਦਾ ਬੁੱਲ ਪੰਕਜ ਖੰਨਾ ਦਾ। ਬਹੁਤ ਬਹੁਤ ਸ਼ੁਕਰੀਆ P C F L and Pankaj the Bull Khanna. Love you, brother, I love you. Thanks for everything. Dream comes true. Now I am a first U F C Power Slap Indian champion. Sat Sri ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
Bureau report, Chardikla Time T V.